ਰਾਵਣ ਦਾ ਮਨ ਐਸਾ ਟਿਕ ਜਾਂਦਾ ਸੀ ਵੇਦਾਂ ਦੇ ਪਾਠ ਦੇ ਵਿੱਚ ਸ਼ਿਵ ਜੀ ਦਾ ਉਪਾਸ਼ਕ ਸੀ ਓਮ ਨਮਾ शिवाय ਇਹ ਜਪਦਾ ਸੀ ਔਰ ਜਪ ਇਸ ਦਾ ਕੋਈ ਐਸਾ ਨਹੀਂ ਸੀ ਕਿ 10 20 ਮਿੰਟ ਅੱਧਾ ਘੰਟਾ ਜਪਣਾ ਜਦ ਜਪਣ ਲੱਗਣਾ ਹੈ ਅਗਰ ਰਸ ਦੇ ਵਿੱਚ ਡੁੱਬ ਗਿਆ ਤੋ ਚਾਰ ਚਾਰ ਦਿਨ ਜਪਦੇ ਰਹਿਣਾ ਇਸ ਤਰ੍ਹਾਂ ਦਾ ਸੀ ਪੁਰਸ਼ ਅਬਿਆਸੀ ਨਾਮ ਅਬਿਆਸੀ ਸ਼ਿਆਣਾ ਵੀ ਬੜਾ ਸੀ ਇਹਦੇ ਜ਼ਮਾਨੇ 'ਚ ਲੰਕਾ ਨੇ ਉન્નਤੀ ਇਤਨੀ ਕੀਤੀ ਸੀ ਕਿ ਚੰਦ ਸੁਰਤ ਜਾਂ ਕੇ ਤਖਤ ਪਤਰ ਸੋਈ ਬਸੰਤਰ ਜਾਂ ਕੇ ਕਪਰੇ ਧੋਏ ਸੂਰਜ ਦੀਆਂ ਕਿਰਨਾਂ ਨਾਲ ਉਸਦੇ ਰਸੋਈ ਦੇ ਚੁੱਲ੍ਹੇ ਸਿੱਧੇ ਜਲਦੇ ਸਨ ਇਹ ਸੌਰ ਊਰਜਾ ਤੇ ਲੋਕੀ ਅਜ ਵਰਤੋਂ ਦੇ ਚ ਲੈ ਰਹੇ ਨੇ ਪਰ ਇਸ ਦਾ ਜ਼ਿਕਰ ਉਦੋਂ ਦਾ ਹੈ ਬਈ ਰਾਵਣ ਇਸ ਤਰ੍ਹਾਂ ਕਰਦਾ ਸੀ 10 ਸਿਰਾਂ ਵਾਲਾ ਕਹਿੰਦੇ ਨੇ ਮੈਂ ਅਰਜ਼ ਕਰਾਂ ਇਸ ਤਰ੍ਹਾਂ ਨਾ ਸਮਝ ਲੈਣਾ ਕਿ ਉਹਦੇ ਕੋਈ 10 ਸਿਰ ਸਨ ਕੋ ਜੋ 10 ਸਿਰ ਸੋਚ ਸਕਦੇ ਨੇ ਉਹ ਕੱਲਾ ਸੋਚਦਾ ਸੀ ਪਰ ਇਸ ਦਾ ਸਬੂਤ ਮਿਲਦਾ ਹੈ ਕਿ ਚਾਰੇ ਵੇਦ ਉਸ ਨੂੰ ਜ਼ਬਾਨੀ ਕੰਡ ਸਨ ਉਹ ਜ਼ਬਾਨੀ ਪਾਠ ਕਰਦਾ ਸੀ ਇਤਨਾ ਰਸ ਤੇ ਇਤਨਾ ਆਨੰਦ ਦੇ ਚ ਉਸ ਦੀ ਦੁਨੀਆ ਚ ਸਮਾ ਖੋ ਗਿਆ ਸੀ ਕਾਲ ਨੂੰ ਸਮੇਂ ਨੂੰ ਉਹਨੇ ਮੰਝੇ ਦੇ ਪਾਵੇ ਨਾਲ ਬੰਨ ਕੇ ਰੱਖਿਆ ਇਸ ਤੋਂ ਮੌਤ ਨਾ ਲੈਣਾ ਮੁਰਾਦ ਪਰ ਇਸ ਨੂੰ ਮੂਰਖ ਕਿਉਂ ਕਿਹਾ ਗਿਆ ਸਾਰੀਆਂ ਬੁਰਾਈਆਂ ਇਸ ਨਾਲ ਕਿਉਂ ਜੋੜੀਆਂ ਗਈਆਂ ਨੇ ਔਰ ਸ਼ਾਇਦ ਦੁਨੀਆ ਵਿੱਚ ਇਤਨੀ ਬੇਇੱਜ਼ਤੀ ਕਿਸੇ ਦੀ ਵੀ ਨਹੀਂ ਹੋ ਜਿੰਨੀ ਰਾਵਣ ਦੀ ਸਾਲ ਦੇ ਸਾਲ ਭਾਰਤ ਦੇ ਜਲਾਇਆ ਜਾਂਦਾ ਹੈ ਸਾਲ ਦੇ ਸਾਲ ਚਲੋ ਇੱਕ ਦਫਾ ਕਿਸੇ ਦਾ ਪੁਤਲਾ ਜਲਾਇਆ ਦੋ ਦਫਾ ਜਲਾਇਆ ਸਾਲ ਦੇ ਸਾਲ ਹਜ਼ਾਰਾਂ ਸਾਲਾਂ ਤੋਂ ਜਲਾਇਆ ਜਾ ਰਿਹਾ ਹੈ ਔਰ ਪਤਾ ਨਹੀਂ ਕਦੋਂ ਤੱਕ ਜਲਾਇਆ ਜਾਏਗਾ ਉਹ ਵਿਚਾਰਾ ਕਦੋਂ ਦਾ ਰੁਖਸਤ ਹੋ ਗਿਆ ਪਰ ਅਜੇ ਵੀ ਜਲਾ ਰਹੇ ਨੇ ਅਜੇ ਵੀ ਉਸ ਨੂੰ ਬੇਇੱਜ਼ਤ ਕਰ ਰਹੇ ਨੇ ਔਰ ਹਨੂ ਗੁਰੂ ਅਰਜਨ ਦੇਵ ਜੀ ਮਹਾਰਾਜ ਯਾਨੀ ਇੰਜ ਕਹੋ ਕੇ ਭਾਰਤ ਵਿੱਚ ਇੱਕੋ ਹੀ ਮਹਾਪੁਰਸ਼ ਗੁਰੂ ਅਰਜਨ ਦੇਵ ਜੀ ਜਿਨ੍ਹਾਂ ਨੇ ਰਾਵਣ ਨਾਲ ਇਨਸਾਫ ਕੀਤਾ ਵਰਨਾ ਕਿਸੇ ਨੇ ਵੀ ਨਹੀਂ ਕੀਤਾ ਸਤਿਗੁਰੂ ਕਹਿੰਦੇ ਨੇ ਸੰਮਨ ਜੋ ਇਸ ਪ੍ਰੇਮ ਕੀ ਦਮਕੇ ਹੋਤੀ ਸਾਠ ਰਾਮਨ ਹੋਤੇ ਸੋਰੰਗ ਨੈ ਜਨ ਸਿਰ ਦੀਨੇ ਕਾ ਇਤਨੀ ਉਪਮਾਆਂ ਪਈ ਹੈ ਮੰਗਲਵਾਰ ਪਹਿੜਾ ਸ਼ਨੀਵਾਰ ਪਹਿੜਾ ਤੇ ਪੁੱਛ ਲਈ ਹੁਣ ਮੰਗਲਵਾਰ ਬਣਾਇਆ ਕਿਸ ਨੇ ਰੱਬ ਨੇ ਤੇ ਜਿਹੜਾ ਇਤਨਾ ਪਹਿੜਾ ਦਿਨ ਬਣਾਉਂਦਾ ਆਪ ਕਿਥੋਂ ਚੰਗਾ ਹੋਵੇਗਾ ਜਿਹੜਾ ਸ਼ਨੀਵਾਰ ਇਤਨਾ ਘਿਹੜਾ ਬਣਾ ਦਿੰਦਾ ਲੋਕੀ ਕਹਿੰਦੇ ਨੇ ਸ਼ਨੀਵਾਰ ਦਸਰੇ ਤੇ ਇਹ ਕੋਈ ਦਿਨ ਚੰਗਾ ਨਹੀਂ ਕਿ ਲਗਨ ਸ਼ਗਨ ਦੇ ਚੱਕਰ ਦੇ ਵਿੱਚ ਬਤੇਰੇ ਸਿੱਖ ਵੀ ਪਏ ਨੇ ਇਹ ਵੀ ਮਾਰਸ ਕਰਦੇ ਤੇ ਸਾਈਂਾਂ ਦੀ ਬਾਣੀ ਦਾ ਫੈਸਲਾ ਜਦ ਆਪਨ ਆਪ ਆਪ ਉਰਧਾਰੇ ਤਾਂ ਸਗਨ ਅਬਸਗਨ ਕਹਾਂ ਵੀ ਜਾਵੇ ਫਿਰ ਸਗਨ ਅਬਸਗਨ ਤਿਸ ਕੋ ਲਗੇ ਜਿਸ ਜੀਤ ਨਾ ਜਿਹਨੂੰ ਕਰਤਾ ਪੁਰਖ ਚੇਤੇ ਨਹੀਂ ਆਂਦਾ ਉਹ ਸ਼ਗਨ ਅਬਸ਼ਗਨ ਦੇ ਚੱਕਰੇ ਚ ਪੈਂਦਾ ਉਹ ਦਿਨ ਦਿਹਾੜਿਆਂ ਦੇ ਚੱਕਰੇ ਚ ਪੈਂਦਾ